ਓਏ ਦੰਗੇ ਕਰਾਏਗਾ ਤੂੰ ਵਲੋਗ ਚ?
ਮੈਂ ਮਾਣ ਕਰਦਾ ਆਪਣੇ ਕਾਲੇ ਰੰਗ ਦਾ।
ਤਾਂ ਤੁਹਾਨੂੰ ਵੀ ਮੰਮੀ ਚ EGO ਆ ਗਈ ਸੀ, ਫਿਰ ਸਾਨੂੰ ਇੱਕੋ ਕਰਾਉਣੀ ਪਈ। ਅੱਗ ਦੇ ਅੱਗ ਦੇ। ਮੈਂ ਪਤਾ ਕਿਹੜਾ ਡੇ ਮਨਾਉਣਾ ਸਾਰਿਆਂ ਨਾਲ।
ਮੈਨੂੰ ਪਤਾ ਕੀ ਲੱਗਿਆ, ਇੱਥੇ ਬਣਾ ਰਹੇ ਨੇ ਚਾਹ। ਗਾਇਸ ਕਨਫਿਊਜ਼ਨ, ਚਾਹ ਪੱਤੀ ਪਾ ਰਹੇ ਸੀ ਨਾ, ਮੈਂ ਚਾਹ ਕਹਤਾ।
ਆ ਫੜ ਜਾ, ਉਧਰ ਸੱਟ ਕੇ ਆ ਜਾ ਚਿੱਟ ਦੇਖ ਲਾ।
ਮੈਂ ਤਾਂ ਫੜੇ ਤੁਹਾਨੂੰ ਛੱਡਣ ਨੂੰ ਤਰੀਕਾ।
ਫੜਨਾ ਫਿਰ ਮਨਿੰਦਰ ਚੱਕ ਲੈ, ਮੈਂ ਤਾਂ ਵੱਢ ਖਾਏਗਾ ਸਿਰ ਫਿਰ।
ਓਏ ਮੁਸਕਾਨ,
ਸੰਗਰਾਂਦ ਹੈਗੀ ਆ, ਛਿੱਤਰ ਨਾ ਖਾ ਲਈ।
ਆ ਫੜ, ਆ ਫੜ ਮੁਸਕਾਨ, ਮੁੱਸੂ ਚੱਲ ਸੁੱਟ ਗਿਆ। ਤੇ ਗਾਇਸ ਅੱਜ ਹੈਗੀ ਸੰਗਰਾਂਦ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਾਂ ਦੋਸਤੋ ਮੈਂ ਸਿਰਫ ਫੋਨ ਵਾਲੀ ਬੰਦੇ ਡਰਾ ਦਿੰਦਾ ਹੁੰਦਾ ਕੀ ਲੱਗਿਆ ਕਿਉਂ?
ਨਹਾ ਕੇ ਫਟਾਫਟ ਤਿਆਰ ਹੋ ਜਾਓ। ਅੱਜ ਸੰਗਰਾਂਦ ਵੀ ਆ, ਅੱਜ ਪੁੰਨਿਆ ਵੀ ਆ, ਤੇ ਅੱਜ ਉਹ ਵੀ ਆ ਗੁਰੂ ਰਵਿਦਾਸ ਜੀ ਦਾ।
ਅੱਛਾ ਕੀ ਹੈ?
ਕੀ ਅੱਜ ਇਹ ਗੁਰੂ ਰਵਿਦਾਸ ਜੀ ਦਾ?
ਗੁਰਪੁਰਬ।
ਹਾਂ। ਓਏ ਹਾਏ, happy hug day, hug day, hug day. Hug ਲੋ, ਹੱਗ ਲੋ, ਉਹ ਤਾਂ ਰੋਜ਼ ਹੀ ਹੁੰਦਾ ਵਾ।
ਮੈਂ ਤਾਂ ਆਪ ਛੱਟੀ ਕਰਨ ਚੱਲਾ ਫੜੀ ਉਹਨਾਂ ਨੂੰ
ਹੱਗ ਡੇ, ਹੱਗ ਡੇ, ਕੱਲਾ ਕਰਕੇ ਚਲਿਆ,
ਪਿੱਛੇ ਜਾ ਲੈਂਦੇ ਲੱਗਦਾ ਮੈਨੂੰ।
ਜਲਦੀ ਜਾ।
ਕੱਲਾ ਹੱਗ ਕਰਕੇ ਚਲਿਆ ਗਿਆ, ਹੱਗ ਕੇ ਚਲਿਆ ਗਿਆ। ਇੱਥੇ ਰਸੋਈ 'ਚ ਹੀ ਆ ਗਿਆ ਹੱਗਣ।
ਖਾਲੀ ਜੱਫੀ ਦੇ, ਖਾਲੀ ਜੱਫੀ ਦੇ। ਸਲੈਬ ਦੇ ਮਨ ਸਲੈਬ ਦੇ।
ਜਿੱਦੇ ਸਲੈਪ ਡੇ ਹੋਣਾ ਉਦੋਂ ਮੈਂ ਬਣਾਉਣਾ ਰੀਤੇ, ਠੀਕ ਹੈ?
ਨਹੀਂ।
ਜਿੱਦੇ ਸਲੈਪ ਡੇ ਹੋਇਆ ਨਾ ਉਦੋਂ ਮੈਂ ਬਣਾਉਣਾ। ਹਾਏ ਮੈਂ ਮਰ ਗਈ, ਆ ਥੱਲੇ ਕਿਵੇਂ ਆ ਹੋ ਗਿਆ, ਲੈ ਗੰਦਾ ਕਿੰਨਾ। ਜਾ ਪੋਚਾ ਲੈ ਕੇ ਭੱਜ ਜਾ।
ਚਲੋ ਦੋਸਤ ਤੁਹਾਨੂੰ ਪਤਾ ਨਾ ਧਾਰ ਕੇ ਮਿਲਦੇ ਆ। ਤਾਂ ਦੋਸਤੋ ਆਪਾਂ ਤਿਆਰ ਸ਼ਿਆਰ ਹੁਣ ਹੋ ਚੁੱਕੇ, ਨਹਾ ਧੋ ਤਾਂ ਲਏ ਆ। ਤਾਂ ਕਾਲੂ ਸਾਡਾ ਨਹਾ ਧੋ ਕੇ ਆ ਗਿਆ ਲੰਗਰ ਖਾਣ ਵਾਸਤੇ।
ਲੰਗਰ ਕਿਉਂ ਤੁਸੀਂ ਲੰਗਰ ਲਾਇਆ?
ਨਹੀਂ ਨਹੀਂ, ਖਾਣ ਜਾਣਾ।
ਆ ਲੈ ਕਾਲੂ, ਕਾਲੂ ਗੋਰਾ ਤੂੰ ਲੈਟ ਨਾਲ ਹੀ ਹੋ ਜਾਂਦਾ ਵੈਸੇ।
ਇੱਕ ਮਿੰਟ ਨਹੀਂ ਤਾਂ ਦੇਖੋ ਉਹ ਮਸ਼ਹੂਰੀ ਦੇਖੀ ਹੈ ਨਾ, ਕੁੜੀ ਵਾਲੇ ਦੇਖਣ ਆ ਰਹੇ ਗੋਰੀ ਕਿਵੇਂ ਹੋਵਾਂ। ਲਾਈਟ ਚਲਾ ਲਓ,
ਲਾਈਟ ਚਲਾਓ। ਦਿਮਾਗ ਖਰਾਬ ਕਰੀ ਜਾ ਰਹੀ ਆ।
ਟਾਈਮ ਹੋ ਗਿਆ, ਤੁਸੀਂ ਹਲੇ ਤੱਕ ਤਿਆਰ ਨਹੀਂ ਹੋਏ।
ਚਲੋ ਬਸ ਮੈਂ ਰੈਡੀ ਹਾਂ।
ਚੱਲੀਏ।
ਵਾਲ ਸਾਰੇ ਖਰਾਬ ਕਰ।
ਮੈਂ ਸਾਡਾ ਹਰਮਨ ਵੀਰ ਵੀ ਆ ਚੁੱਕਿਆ।
ਓਏ ਬਾਹਰ ਮੇਰੇ
I am ready.
ਜੋ ਦੋਸਤੋ ਸਾਰੇ ਜਣ ਰੈਡੀ।
Sir ਨਮਸਤੇ ਜੀ।
ਮੰਮੀ ਜਾਣਦੇ ਨੂੰ
ਆਹੋ ਜਾਣਦੀ ਆ, ਰਾਤ ਵਾਲਾ ਹੀ ਆ।
ਰਾਤ ਵਾਲਾ ਹੀ ਆ। ਓਏ ਮੈਂ
ਰਾਤ ਵਾਲਾ ਹੀ ਆ।
ਨਹੀਂ, ਅੱਜ ਹੁਣ ਦੁਪਹਿਰ ਵਾਲਾ ਹੋ ਗਿਆ।
ਹੁਣ ਦੁਪਹਿਰ ਵਾਲਾ ਇਹ।
ਮੇਰੇ ਵਾਲ ਖਰਾਬ ਕਰਤੇ ਨੇ ਆ। ਮੇਰੀ ਗਲਤੀ ਦਿੰਦੇ ਹੋ ਤੁਸੀਂ ਵੀ ਫਿਰ।
ਗਲਤੀ ਤੇਰੀ,
ਤੇਰੀ ਗਲਤੀ।
ਤੇਰੀ ਥੋੜੀ ਗਲਤੀ ਆ ਹੁਣ।
ਹਾਂ
ਤੇਰੀ ਗਲਤੀ, ਤੂੰ ਦੁਬਾਰਾ ਵਾਲਾ।
ਲਵ ਜੀ ਯਾਰ, ਮੇਰੀ ਗਲਤੀ ਨਹੀਂ।
ਚਲੇ
ਕਾਲੇ ਕਾਲੇ ਦੀਦੇ, ਕਾਲੇ ਦੋਨੇ ਕਾਲੇ।
ਚਲ ਸੌਰੀ, ਹੁਣ ਗੋਰੇ ਹੋ ਗਏ।
ਤੂੰ ਫੜੇ ਤਾਂ ਹੀ ਤਾਂ ਤੈਨੂੰ ਲੈ ਕੇ ਆਂਦਾ ਸੀ।
ਲਵ ਜੀ, ਲਵ ਜੀ।
ਬਸ ਠੀਕ ਆ।
ਸ਼ੁਕਰ ਮਨਾ ਮੇਰੀ ਗਲਤੀ ਨਹੀਂ ਦਿੱਤੀ ਅੱਜ।
ਦੋਸਤੋ ਅੱਜ ਮੈਂ ਐਨਕਾਂ ਲਈ ਹੋਈ, ਮੇਰੀ ਨਿਗਾਹ ਘਟ ਗਈ ਆ। ਮੰਮੀ ਚਲੋ ਲੰਗਰ ਮੁੱਕ ਜਾਣਾ, ਮੈਂ ਤਾਂ ਲੰਗਰ ਕਰਕੇ ਤਿਆਰ ਹੋਇਆ। ਔਰ ਦੇਖਣ ਨੂੰ ਮੇਰੇ ਕਿੱਦਾਂ ਲੱਗਦੇ ਆ।
ਰੀਤਾ ਇਹਨੂੰ ਚੱਕ ਕੇ ਇੱਕ ਤਾਂ ਤੁਸੀਂ ਇੰਨਾ ਹਲਕਾ ਹਲਕਾ ਸਮਾਨ ਰੱਖਿਆ, ਮੈਨੂੰ ਤਾਂ ਇਹ ਡਰ ਲੱਗਦਾ ਕਿ ਹਲੇ ਮੈਂ ਖੋਲਾਂ ਸਾਰਾ ਡਿੱਗ ਨਾ ਜਾਵੇ।
ਪਰ
ਉਹ ਕਾਲ ਤੋਂ ਦਿਖ ਨਹੀਂ ਰਿਹਾ। ਅੱਛਾ, ਦਿਖ ਰਿਹਾ ਹੈ, ਦਿਖ ਰਿਹਾ, ਇੱਧਰ ਇੱਧਰ ਦਿਖ।
ਦੋਸਤੋ, ਮੈਂ ਤਾਂ ਸੋਹਣਾ ਹੀ ਲੱਗਦਾ ਪਿਆ ਵਾਂ, ਥੋੜਾ ਜਿਹਾ ਸੋਹਣਾ ਹੋ ਗਿਆ ਅੱਜ ਮੈਂ। ਅੱਜ ਮੈਂ ਨਹਾ ਲਿਆ ਨਾ, ਤਿਆਰ ਹੋ ਗਏ ਆ। ਤਾਂ ਹੁਣ ਰਾਹ 'ਚ ਮਿਲਦੇ ਤੁਹਾਨੂੰ, ਆਪਾਂ ਤੁਰ ਕੇ ਜਾਣਾ ਵੈਸੇ ਤਾਂ। ਤਾਂ ਚਲੋ ਚੱਲਦੇ ਆ। ਦੋਸਤੋ, ਆਪਾਂ ਚੱਲ ਪਏ ਲੰਗਰ ਪੜਨ ਵਾਸਤੇ।
ਗਾਇਸ, ਅਸੀਂ ਚੱਲੇ ਆ। ਯੋ ਯੋ,
ਮੈਂ ਵੀ ਆ।
ਆਪਾਂ ਸਾਰੇ ਚੱਲੇ ਆ।
ਮੈਂ ਵੀ ਆ, ਮੈਂ ਵੀ ਆ ਗਾਇਸ। ਛਾਵੇਂ ਛਾਵੇਂ, ਹਾਂ, ਇੱਥੇ ਰੱਖ, ਇੱਥੇ ਇੱਥੇ ਅਸੀਂ ਸਹੀ ਹੁੰਦੇ ਹੋਵਾਂਗੇ ਗਾਇਸ।
ਹਾਂ ਸਹੀ,
ਹੁਣ ਤਾਂ ਮੈਂ ਗੋਰਾ।
ਆਪਾਂ ਚੱਲੇ ਆ ਗੁਰਦੁਆਰੇ।
ਹਾਂ, ਹਲੀ ਤੂੰ ਗੋਰਾ ਦਿਖ ਰਿਹਾ ਚੱਲ।
ਗੋਰੇ ਆ ਸਾਰੇ ਜਾਣੇ, ਕੋਈ ਨਾ ਕੋਈ ਨਾ।
ਸਾਰੇ ਸਾਰੇ ਹੀ ਗੋਰੇ ਆ ਸਾਰੇ।
ਸਾਰੇ ਗੋਰੇ ਆ ਗਾਇਸ।
ਤੇਰੇ ਛੱਡ ਕੇ।
ਜ਼ਿਆਦਾ ਨਾ ਬੋਲਣਾ ਸਾਡੇ ਨਾਲ, ਥੋੜੀ ਮੈਂ ਹੀ ਆ।
ਓ ਓਏ ਹਾਂ, ਆ ਕੀ ਸੁਣ,
ਓਏ ਓਏ ਓਏ, ਆ ਕੀ ਸੁਣ ਲਿਆ? ਇਹ ਸੁਣਨ ਤੋਂ ਪਹਿਲੇ ਮੇਰੇ ਕੰਨ ਕਿਉਂ ਨਹੀਂ ਫਟ ਗਏ?
ਨਹਿਰ ਚ ਪਾਣੀ ਹੈ ਨਹੀਂ, ਨਹੀਂ ਤਾਂ ਡੁੱਬ ਕੇ ਮਰ ਜਾਣਾ ਸੀ।
ਤੇ ਚਲੋ ਗਾਇਸ, ਹੁਣ ਚੱਲਦੇ ਆ ਤੇ
ਪਹੁੰਚ ਕੇ ਨਹੀਂ, ਆ ਕੇ ਹੀ ਮਿਲਾਂਗੇ ਹੁਣ ਤਾਂ, ਕਿਉਂਕਿ ਉੱਥੇ ਜਾ ਕੇ ਇਹਨਾਂ ਨੇ ਹਮਲਾ ਕਰ ਦੇਣਾ ਲੰਗਰ ਤੇ।
ਯੋ।
ਤੇ ਗਲਤ ਕਹਿਤਾ ਤੂੰ, ਮੇਕਅਪ ਲਾ ਕੇ ਗੱਲ ਕਰ ਮੇਰੇ ਨਾਲ।
ਹਾਂ,
ਹਾਂ, ਮੇਕਅਪ ਲਾ ਕੇ ਗੱਲ, ਤੈਨੂੰ ਮੇਕਅਪ ਲਾ ਕੇ ਗੱਲ ਕਰੀ।
ਸਾਨੂੰ ਜਾਲੀ ਨੀ ਕੁਛ ਜੱਚਦਾ, ਮੇਕਅਪ ਲਾ ਕੇ ਗੱਲ ਕਰੀ।
ਜੇ ਤੇਰੇ ਮੂੰਹ ਤੋਂ ਆਤਾ ਨਾ ਤੇ ਗੋਡਰ ਕੇ ਮੂੰਹ ਨਿਕਲਣਾ।
ਆਏ, ਬਕਵਾਸ ਨਾ ਕਰ।
ਓਏ, ਅੱਜ ਮੈਂ ਨਹਾਉਣ ਵੇਲੇ ਪਤਾ ਇਹੀ ਚੈੱਕ ਕਰ ਰਿਹਾ ਸੀ, ਮੇਰੇ ਪੈਰ ਗੋਰੇ ਨੇ ਓਏ।
ਪਰਾਂ ਹੋ ਜਾ, ਅੱਗੇ ਵੀ ਦੇਖ ਲਾ।
ਤੋ ਸ਼ਕਲ ਵੀ ਅੱਗੇ ਦੇਖ ਲਾ, ਹਾਏ ਕੁੰਡੀ 'ਚ ਵੱਜਣਾ ਸੀ।
ਸ਼ਕਲ ਤਾਂ ਕਾਲਾ ਰਹਿੰਦਾ। ਇਹ ਸ਼ਕਲ ਦੀ ਗੱਲ ਹੋਰ ਆ।
ਤਾਂ ਚਲੋ ਦੋਸਤਾਂ, ਹੁਣ ਆ ਕੇ ਮਿਲਦੇ ਆ ਫਿਰ ਆਪਾਂ।
ਅੰਨੀਆ ਗੱਲ ਦੁਬਾਰਾ ਬੋਲੀ।
ਕਹਿੰਦੇ ਹੁੰਦੇ ਨਾ ਵੀ ਗੋਰਾ ਰੰਗ ਵਿਕੇ, ਕਾਲਾ ਰੰਗ ਵਿਕੇ ਰਤੀਆਂ, ਗੋਰੇ ਰੰਗ ਦੀ ਵਿਕੇ ਪਨਸੇਰੀ।
ਅੱਛਾ।
ਤੇ ਵੀ ਕਾਲਾ ਰੰਗ ਚੰਗਾ ਹੁੰਦਾ ਵਾ ਤੇ ਗੋਰਾ ਤਾਂ ਕੌੜੇ ਤੁੰਮੇ ਪਏ ਹੁੰਦੇ ਬਾਲਾਂ 'ਚ, ਉਹਨਾਂ ਨੂੰ ਚੱਕ ਲਿਆ ਕਹਿੰਦੇ ਹੁੰਦੇ ਨੇ, ਜੇ
ਅੱਛਾ,
ਹਾਂ, ਗੱਲ
ਅਕਲ ਹੋਵੇ ਤਾਂ। ਉਹਦੇ ਅਕਲ ਨਹੀਂ ਹੁੰਦੀ ਨਾ ਉਹਨਾਂ 'ਚ, ਉਹਨਾਂ ਨੂੰ ਤਾਂ ਬਾਹਰ ਪਿਆ ਰਹਿੰਦੇ ਨੇ ਉਹ ਬਾਲਾਂ ਦੇ ਵਿੱਚ।
ਤੂੰ ਦੱਸ ਨਾ।
ਗੋਰੇ ਗੋਰੇ ਰੰਗ ਨੂੰ ਅਕਲ ਘੱਟ ਹੁੰਦੀ ਹੈ।
ਬੋਲ, ਕੋਈ ਮਾਣ ਕਰਦਾ ਸੀ ਗੋਰੇ ਰੰਗ ਦਾ?
ਨਹੀਂ, ਗੋਰੇ ਰੰਗ ਦਾ ਕੋਈ ਮਾਣ ਨਹੀਂ।
ਪਰੇ ਹੋ, ਮੈਂ ਮਾਣ ਕਰਦਾ ਆਪਣੇ ਕਾਲੇ ਰੰਗ ਦਾ।
ਬਰਾਊਨ ਮੁੰਡਾ ਆ ਵੀ ਕੁੜੀ ਵੀ ਬਰਾਊਨ ਆ ਸਾਡੀ ਹੈ।
ਯਾਰ, ਇਹ ਸੱਚੀ ਕਾਲਾ ਲੱਗ ਰਿਹਾ ਯਾਰ, ਹੁਣ ਗੋਰਾ ਹੋ ਗਿਆ।
ਇਹ
ਗਾਇਸ, ਅਸੀਂ ਗੁਰਦੁਆਰਿਓਂ ਆ ਗਏ ਆ ਰੋਟੀ ਖਾ ਕੇ, ਲੰਗਰ ਤੇ ਹਮਲਾ ਕਰਤਾ ਸੀ ਇਹਨਾਂ ਨੇ।
ਗਾਣਾ ਗਾਉਂਦਾ ਹੁੰਦਾ ਸੀ ਅੱਗੇ, ਪੁਰਾਣੇ ਗਾਣੇ ਹੁੰਦੇ ਸੀਗੇ ਇਹ ਵੀ ਕਾਲਾ ਰੰਗ ਵਿਕੇ ਰਤੀਆਂ, ਗੋਰੇ ਰੰਗ ਦੀ ਵਿਕੇ ਪੰਸੇਰੀ।
ਹਾਂਜੀ,
ਮੰਮੀ ਪਹਿਲੀ ਗੱਲ ਇਹਨਾਂ ਨੂੰ ਸਮਝ ਵੀ ਆਈ ਹੋਣੀ, ਇਹ ਕਹਿ ਕੇ ਦੱਸਿਆ।
ਪੰਸੇਰੀ ਕਿੰਦਾ, ਪੰਸੇਰੀ ਕਿੰਦਾ ਦਾ?
ਜੋ ਮਰਜ਼ੀ ਹੋਵੇ, ਕੋਈ ਚੱਜਦਾ ਹੀ ਹੋਊਗਾ।
ਕੀ ਹੁੰਦਾ ਵਾ ਗੋਰਾ ਰੰਗ ਜਿਹੜਾ ਹੁੰਦਾ ਉਹ 5 ਕਿੱਲੋ ਲਈ ਜਾਂਦੇ ਆ, ਤੇ ਜਿਹੜਾ ਕਾਲਾ ਰੰਗ ਆ ਉਹ ਰਤੀਆਂ 'ਚ ਵਿਕਦਾ ਸੀ ਸੋਨੇ ਵਾਂਗੂ।
ਵਧੀਆ ਹੀ ਹੋਊਗਾ।
ਅੱਛਾ, ਸੋਨੇ ਦੇ ਭੁਰਮਾ ਮੁੱਲ ਲਾਇਆ ਤੈਨੂੰ।
ਹਾਂ ਹਾਂ।
ਸੋਨੇ ਰੰਗੀਆਂ ਮੈਂ, ਸੋਨੇ ਰੰਗੀ।
ਆ ਕੇ ਭਾਂਡੇ ਚੱਕ।
ਤਾਂ ਦੋਸਤੋ, ਹੁਣ ਸਾਰਾ ਘਰ ਸ਼ਾਂਤ ਹੋ ਚੁੱਕਿਆ। ਚੂਚੂ ਵੀ ਚਲ ਗਿਆ ਤੇ ਨਾਨੀ ਸਾਡੇ ਬੈਠੇ ਹੋਏ। ਨਾਨੀ,
ਨਾਨੀ ਦੀ ਇੱਕੋ ਕਰਾ ਕੇ ਲਿਆਂਦੀ ਆ। ਨਾਨੀ ਚ EGO ਆ ਗਈ ਸੀ।
ਨਾਨੀ ਚੀਗੋ ਆ ਗਈ, ਫਿਰ ਅਸੀਂ ਇੱਕੋ ਕਰਾ ਲਿਆ।
ਨਾਨੀ ਚ EGO ਆ ਗਈ, ਫਿਰ ਅਸੀਂ ਇੱਕੋ ਕਰਾਤੀ। ਮਰ ਜਾਣੇ ਨੇ 1600 ਰੁਪਿਆ ਲੈ ਲਾ, ਆਇਆ ਕੱਖ ਨਹੀਂ ਵਿੱਚ।
ਐਡੀ ਤੰਦਰੁਸਤ ਸਾਡੀ ਨਾਨੀ ਪਈ ਆ।
ਐਡੀ ਤੰਦਰੁਸਤ
ਨਾਨੀ ਬੈਠੇ ਬੈਠੇ 50 ਡੰਡ ਲਾ ਦੂ।
ਨਾਨੀ ਬੈਠੇ ਬੈਠੇ 50 ਡੰਡ ਮਾਰਦੇ।
ਹਾਂ, ਇਦਾਂ ਹੀ ਆ ਫਿਰ।
ਨਾਨੀ ਨੂੰ ਹੁਣੀ ਹੁਣੀ ਮਨਿੰਦਰ ਕੀ ਕਹਿ ਕੇ ਹਟਿਆ ਕਈ
ਵੀਡੀਓ ਦੇਖੋ ਗਾਇਸ, ਵੀਡੀਓ ਚਲਾਤੀ ਆਪਾਂ ਵਿੱਚ, ਤੁਸੀਂ ਦੇਖੋ।
ਆ ਦੇਖੋ ਨਾਨੀ ਨੂੰ
ਨਾਨੀ, Happy hug day.
ਹੁਣ ਮੈਨੂੰ ਕੀ ਪਤਾ ਕੀ ਆ।
ਨਹੀਂ, Happy hug day.
ਕਹਿ same to you.
Thank you.
Thank
ਦੇਖਿਆ ਦੋਸਤੋ, ਸਾਡੀ ਨਾਨੀ ਕੀ ਕਹਿੰਦੀ ਆ?
ਨਾਨੀ ਕਹਿੰਦੀ ਹੁਣ ਮੈਨੂੰ ਕੀ ਪਤਾ।
ਹੋਰ
ਹੁਣ ਮੈਨੂੰ ਕੀ ਪਤਾ ਉਹ ਕੀ ਹੁੰਦਾ, ਆਈ ਕਹਿੰਦੇ ਸੀ।
Yes yes. ਦੋਸਤੋ, ਮੈਂ ਇੱਧਰ ਕੰਮ ਕਰਦਾ ਪਿਆ, ਵੀਡੀਓ ਐਡਰੋਪ ਕਰਨੇ ਮੈਂ ਤਾਂ ਤੁਹਾਨੂੰ ਹੁਣ ਆਪਾਂ ਸਾਰਾ ਕੰਮ ਕਰਕੇ ਜਦ ਕਾਲੂ ਆਂਦਾ ਫਿਰ ਮਿਲਦੇ ਆ। ਕਾਲੂ ਤੋਂ ਬਿਨਾਂ ਜੀ ਨਹੀਂ ਲੱਗਦਾ ਘਰੇ।
ਸੀ ਪਈ ਆ।
ਥੱਲੇ ਹੋ ਕੇ ਮਿਲਣਾ ਭਰਾਵਾ। ਇੱਧਰ ਨਾਨੀ ਮੰਮੀ ਬੜੀ ਮੇਰੀ ਨਾਨੀ ਮੇਤੀ ਆਣੇ।
ਉਹ ਵੀ ਮੈਂ ਚਲਾ, ਮੈਂ ਕਿਹਾ ਮੰਡੀ ਨਾ ਜਾਵਾਂ।
ਉਹ ਇੱਧਰ ਸਾਡੀ ਨਾਨੀ ਵੀ ਆਈ ਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਮੰਮਾ ਨੂੰ ਜਾ ਕੇ ਆਇਆ।
ਗਈ ਗਈ ਸਾਡੀ ਨਾਨੀ।
ਜਲਦੀ 7:30 ਧੁੱਪੇ ਹੋ ਗਿਆ।
ਜਿਉਂਦੇ ਵਾ।
ਮੈंने ਨੇ ਮੈਸੇਜ ਕੀਤਾ ਕਿ ਨਾਨੀ ਆਈ, ਮੈਂ ਕਿਹਾ ਹੁਣੀ ਮੈਂ ਆਇਆ।
ਕਾਹਦੇ ਨੇ ਤੁਰ ਕੇ?
ਮੋਟਰਸਾਈਕਲ ਤੇ।
ਉਹ ਅੱਜ ਇਹ ਤਾਂ ਘਰ ਦੇ ਨਾਨੀ ਦੇ ਨਾਲ।
ਕਿਵੇਂ ਬਾਈ?
ਮੈਨੂੰ ਭੁੱਲ ਹੀ ਗਿਆ ਅੱਜ, ਦੇਖੀ ਐਡਾ।
ਉਹ ਭੁੱਲ ਗਿਆ, ਭੁੱਲ ਗਿਆ।
ਆ ਦੇਖ ਲੈ ਇੱਧਰ, ਮੈਨੂੰ ਭੁੱਲ ਹੀ ਗਿਆ ਵਾ।
ਇਹ ਦੁਗਲਵਾ ਦੁਗਲਵਾ।
ਹਜੇ ਚੂਚੂ ਚਲਿਆ ਗਿਆ, ਚੂਚੂ ਨੇ ਕਹਿਣਾ ਸੀ ਮੈਂ ਰਹਿ ਗਈ ਵੀਰੇ।
ਦੋਗਲਵਾ ਇਹ ਦੋਗਲਵਾ।
ਚੂਚੂ ਨੂੰ ਇੱਥੇ ਲਾ ਦੇ ਕੇ ਪੈਰੀ ਪੈਣਾ।
ਚੂਚੂ ਭੈਣੇ।
ਪੈਰੀ ਪੈਣਾ।
ਪੈਰੀ ਪੈਣਾ ਚੂਚੂ ਤੇਰੇ ਪੈਰੀ
ਅੱਜ ਅਸੀਂ ਇੰਨੀ ਸੇਵਾ ਕਰਕੇ ਆਏ ਗੁਰਦੁਆਰੇ।
ਤੂੰ ਹੈ ਨਹੀਂ ਸੀਗਾ।
ਆ ਦੇਖ ਇੱਧਰ। ਉਹ ਬੜੀ ਸੇਵਾ ਕੀਤੀ, ਬੜੀ ਸੇਵਾ ਕੀਤੀ। ਮੈਂ ਤੇ ਅਰਸ਼ ਵੀ ਸੀਗਾ, ਸਾਰੇ ਹੀ ਸੀਗੇ।
ਨਹੀਂ, ਮੈਨੂੰ ਐ ਨਹੀਂ ਸਮਝਦੇ ਤੂੰ ਚਾਬੀ ਲੈ ਕੇ ਕਿੱਥੇ ਜਾਣਾ ਸੀ ਜਦੋਂ ਗੁਰਦੁਆਰੇ ਬੈਠੇ ਚਾਬੀ ਮੰਗ ਰਿਹਾ ਸੀ ਤੂੰ ਕਿਹੜੀ
ਤੂੰ ਘਰੇ ਆਉਣ ਵਾਲਾ ਸੀ।
ਉਹ ਤਾਂ ਮੈਨੂੰ ਵੀ ਪਤਾ ਸੀ, ਉਦੋਂ ਹਜੇ 2:20 ਹੋਏ ਸੀ।
ਹੂੰ, ਮੈਂ ਚਾਬੀ ਫੜ ਕੇ ਜੇਬ 'ਚ ਰੱਖਣ ਲੱਗੀ ਸੀ।
ਕਾਲੂ ਨੇ ਪ੍ਰੈਂਕ ਕੀਤਾ, ਮੈਂ ਸੁਣਿਆ ਇਹਨਾਂ ਤੇ।
ਹੋਰ ਦੇਖੀ ਵੀਡੀਓ, ਵਲੌਗ ਦੇਖੇ?
ਮੈਂ ਤਾਂ ਉਂਝ ਹੀ ਕਹਿ ਰਿਹਾ, ਮੈਂ ਤਾਂ ਸੁਪਨੇ ਆਉਂਦੇ ਆ ਪ੍ਰੈਂਕ ਦੇ। ਦੇਖੀ।
ਉਹ ਕੀ ਪਤਾ ਗਲੀ ਵਾਲੇ ਨੇ, ਗਲੀ ਭੱਲੇ ਵਾਲਿਆਂ ਦਾ ਹੋਵੇ।
ਓਏ ਨਹੀਂ।
ਪਤਾ ਸਵੇਰੇ ਮੀਨਾ ਆ ਕੇ ਇੱਥੇ ਕੀ ਕਹਿੰਦੀ, ਇੱਥੇ ਪੱਟੀ ਪਈ ਸੀ, ਆ ਕੇ ਕਹਿੰਦੀ ਹਾਏ ਦੀਦੀ ਇਹ ਖੂਨ ਵਾਲੀ ਪੱਟੀ ਯਹਾਂ ਕਿਉਂ ਰੱਖੀ ਹੈ? ਮੈਂ ਕਿਹਾ ਮੈਂ ਚੱਕ ਲਈ ਐ ਕਰਕੇ, ਮੈਂ ਕਿਹਾ ਮੀਨਾ ਆ ਲੈ, ਮੈਂ ਉਹਦੇ ਉੱਤੇ ਸੱਟ ਐ ਸਿੱਟਣ ਲੱਗੀ, ਉਹ ਡਰ ਗਈ, ਕਹਿੰਦੀ ਹਾਏ ਮੈਨੂੰ ਨਾ ਲਾਓ। ਮੈਂ ਕਿਹਾ ਕਿਉਂ? ਮੈਂ ਕਿਹਾ ਤੈਨੂੰ ਨਹੀਂ ਪਤਾ ਰਾਤ ਕੀ ਹੋਇਆ ਵਾ? हाँ मुझे पता है, पूरी गली में रौला पड़ा है। मैं कहा की पड़ा है? अमर को चोट लग गई। मैं कहा हाँ अमर को चोट लग गई। वो ही खून वाली पट्टी है? मैं कहा हाँ वो ही है। अच्छा ਜਦੋਂ ਉਹਨੇ ਐ ਫੜ ਕੇ ਦੇਖਿਆ ਨਾ, ਕਹਿੰਦੀ ये खून नहीं है, ये कुछ और है। मैं कहा की है? ये तो रंग लगता है। मैं कहा ये रंग नहीं, ये संदूर है।
ਸੰਦੂਰ ਘੋਲਤਾ ਸੀ ਅਸੀਂ।
ਮੈਂ ਕਿਹਾ ਸੰਦੂਰ ਘੋਲ।
ਉੱਥੇ ਬੈਠ ਤੂੰ ਕੋਲ ਉੱਥੇ।
ਮੈਂ ਗੱਲ ਦੇਖ ਜੀ, ਸਕੂਲ ਦੀ ਛੁੱਟੀ ਕਰਨੀ ਹੋਵੇ ਬਹਾਨਾ ਕਿੰਨਾ ਸਹੀ ਆ, ਸਵੇਰੇ ਸਵੇਰੇ ਪੋਟੀ ਲਪੇਟ ਕੇ ਚੱਲ ਜਾਓ ਤੇ ਦੁਪਹਿਰ
ਆ ਸੁਣ ਲਓ, ਸੁਣ ਲਓ ਸਰ, ਸੁਣ ਲਓ, ਆ ਕੀ ਕਹਿੰਦਾ ਵਾ, ਸੁਣ ਲਓ।
ਉਹ ਮੈਂ ਤਾਂ ਇਦਾਂ ਹੀ ਭੇਜ ਦਿੰਦੇ ਮੇਰੇ ਨਹੀਂ, ਮੈਂ ਇਹਨਾਂ ਲਈ ਕਰਦੇ।
ਆਹੋ, ਆ ਜਾਂਦਾ ਉੱਠ ਕੇ।
ਮੈਨੂੰ ਪਤਾ ਕੀ ਹੈ, ਮੈਂ ਮੰਨ ਲਓ ਕਲਾਸ 'ਚ ਬੈਠਾ ਨਾ, ਮੈਂ ਬਸਤਾ ਚੱਕਿਆ, ਮੈਂ ਕਹਾਂ ਸਰ ਜੀ ਘਰੇ ਜਾਣਾ, ਉਹ ਕਹਿੰਦਾ, ਜਾ ਕਾਕਾ ਤੇਰੀ ਲੋੜ ਹੀ ਨਹੀਂ।
ਇੱਥੇ ਵੈਲਿਊ ਪਤਾ ਲੱਗਦੀ ਆ ਬੰਦੇ ਦੀ।
ਓਏ ਏਦਾਂ ਵੈਲਿਊ ਵੈਲਿਊ ਨਹੀਂ, ਏਦਾਂ ਦੇਖ ਮੈਨੂੰ ਭੇਜ ਦਿੰਦੇ ਘਰੇ।
ਅੱਡਾ ਇੱਜ਼ਤ ਦੇਖ ਤੂੰ ਕਿੰਨੀ ਆ ਵਿਚਾਰੇ ਦੀ।
ਇੱਜ਼ਤ।
ਉਹੀ ਤਾਂ ਮੈਂ ਕਹਿ ਰਿਹਾ, ਵੈਲਿਊ ਪਤਾ ਲੱਗਦੀ ਹੈ ਨਾ ਕਿੰਨਾ ਕੁ ਲੋੜ ਹੈ, ਕਿੰਨੀ ਕਿੰਨੀ।
ਉਹ ਤਾਂ ਤੋਂ ਪੱਖੇ ਸਾਫ਼ ਕਰਾਉਂਦੇ ਹੁੰਦੇ ਆ ਦੀਵਾਲੀ ਵਾਲੇ ਦਿਨ।
ਕੋਈ ਨਾ ਕੋਈ ਚੰਗਾ ਕੰਮ ਤਾਂ ਕਰਦਾ ਨਾ, ਕਦੇ ਤਾਂ ਲੇਖਾ ਦੇ ਮਿਲੂਗਾ ਉਹਦਾ।
ਇਸ ਵਾਰ ਨਹੀਂ ਕਰਨਾ।
ਉਹ ਵੀ ਮੈਂ ਛੁੱਟੀ ਕਰ ਲੈਣਾ ਹੁੰਦਾ।
ਗਿਆ ਹੀ ਨਹੀਂ ਦੀਵਾਲੀ ਵਾਲੇ ਦਿਨ ਇਹ।
ਸਾਨੂੰ
ਫਿਰ ਐਂ ਕਰਿਆ ਕਰ, ਸਰ ਨੂੰ ਕਿ ਪੱਖੇ ਲਾ ਕੇ ਇਹਨਾਂ ਦੇ ਘਰੇ ਭੇਜ ਦਿਆ ਕਰ।
1947 ਦੇ ਪੱਖੇ ਲੱਗੇ ਆ।
ਆਹੋ, ਐ ਲੱਗਦਾ ਕਿਹੜੇ ਜਾਨਵਰ ਦੀ ਆਵਾਜ਼ ਕੱਢਦੇ ਜਦੋਂ ਐ ਚੱਲੇ ਨਹੀਂ। ਮੈਡਮ ਦੇ ਉੱਤੇ ਨਾ ਪੱਖਾ ਚੱਲਦਾ ਹੁੰਦਾ, ਮੈਡਮ ਡਰ ਕੇ ਵੇਖਦੀ ਕਿ ਪੱਖਾ ਇਹਨਾਂ ਥੱਲੇ ਆ ਜਾਏ।
ਜੇ ਸਾਡੀ ਨਾਨੀ ਭੇਜ ਜਵੇ।
ਨਾਲੇ ਪੁਰਾਣੇ ਪੱਖੇ ਆਂਟੀ, ਇਹ ਹੁੰਦਾ ਵੀ ਉਹਨਾਂ ਨਾਲ ਅੱਗੇ ਗੋਲ ਹੁੰਦਾ, ਐਡਾ ਹੁੰਦਾ ਨਾ, ਉਹ ਓਡੇ ਓਡੇ।
ਸਿਰ ਤੇ ਵੱਡਾ ਸਾਰਾ ਨਾ।
ਹਾਂ।
ਵੱਡੇ ਪੱਖੇ ਹੁੰਦੇ ਪੁੱਤ ਉਹਦੇ, ਉਹ ਪੁਰਾਣੇ ਹੁੰਦੇ ਜਿਹੜੇ ਆਪਣੇ ਸੀਗੇ, 25 ਕਿਲੋ ਦਾ ਸੀਗਾ।
ਮੈਂ ਸਰ ਨੂੰ ਪੁੱਛਿਆ, ਮੈਂ ਕਿਹਾ ਸਰ ਜੀ ਇਹ ਪੱਖੇ ਹੌਲੀ ਕਿਉਂ ਚੱਲਦੇ? ਕਹਿੰਦੇ ਕਾਕਾ, ਨਾਲ ਤਾਂ ਕਾਕਾ ਕਹਿਣਗੇ, ਕਹਿੰਦੇ ਕਾਕਾ ਇਹ ਪੱਖੇ ਚੱਲਦੇ ਹੌਲੀ ਪਰ ਹਵਾ ਜ਼ਿਆਦਾ ਦਿੰਦੇ ਨੇ। ਇਹ ਕਿਹੜਾ ਲੌਜੀਕ ਬਣਿਆ?
ਜੇ ਉਹਨੇ ਸੁਣ ਲਿਆ ਹੁਣ ਬਲੌਗ ਚ।
ਪਾ ਦਿਓ ਕੋਈ ਨਾ।
ਨਾ ਨਾਮ ਹੀ ਨੇ, ਨਾਮ ਹੀ ਆ ਫਿਰ ਉਹ ਚੱਲੇ ਟਾਟੂ ਬਣਵਾਓ ਕਿੰਨੇ 50 ਰੁਪਏ ਦਾ।
ਸੁਣ ਲੈਂਦੇ ਆ, ਰੋਜ਼ ਦੇਖਦੇ ਆ ਵਲੌਗ, ਸਾਰੀਆਂ ਮੈਡਮਾਂ ਦੇਖਦੀਆਂ।
ਨਹੀਂ ਨਹੀਂ, ਇਹੋ ਜਿਹੇ ਕੰਮ ਨਹੀਂ ਕਰਨੇਗੇ।
ਇੱਥੇ ਉੱਥੇ ਬਿਜਲੀ ਬਣਵਾਉਣੀ ਇੱਥੋਂ ਐ।
ਟੂ ਟੂ ਜੇ ਦੇ
ਤਾਂ ਕੀ ਨਹੀਂ ਬਣਾਉਣਾ ਨੰਨੇ?
ਇੱਥੇ ਸਭ
ਨਾਨੀ ਸੁਣ ਕੀ ਕਹਿੰਦਾ, ਕੀ ਨਹੀਂ ਬਣਾਉਣਾ?
ਹੈ ਕੀ ਕੀ ਨਹੀਂ ਬਣਾਉਣਾ?
ਫੁਕਰੇ ਬਣਦੇ ਨੇ ਇਹਨਾਂ ਚੀਜ਼ਾਂ ਤੋਂ।
ਨਹੀਂ, ਕੀ ਨਹੀਂ ਬਣਾਉਣਾ?
ਕੀ ਨਹੀਂ ਬਣਾਉਣਾ?
ਆ ਟਾਟੂ ਟੂ ਜਿਹੜੇ ਕਹਿੰਦੇ
ਟਾਟੂ ਟੂ ਟੂ।
ਟੈਟੂ।
ਇਹ ਬੰਦੇ ਫੁਕਰੇ ਬੰਦੇ ਬਣਾਉਂਦੇ ਨੇ ਇਹ।
ਹਾਂ ਪਸੰਦ ਇਹਦੇ ਤਾਂ ਚਿੱਟਾ ਕਰਾ ਦੇਣਾ, ਚਿੱਟਾ ਟੈਟੂ ਪਰਮਾਨੈਂਟ।
ਜਿਹੜਾ ਫੁਕਰੇ ਹੁੰਦੇ ਉਹ ਇਹੋ ਜਿਹੇ ਕੰਮ ਕਰਦੇ ਨੇ।
ਚਿੱਟਾ ਚੰਦ ਕਰਵਾ ਦੇਣਾ ਇਹਦੇ ਤਾਂ।
ਇੱਥੇ ਐ ਚੰਦ
ਮੱਥੇ ਉੱਤੇ ਚੰਦ ਚੜਵਾਈ ਫਿਰਦੀ ਬਣਜਾਰਨ ਕੁੜੀਏ।
ਆ ਤੂੰ ਵਾਈਟ ਐਂਡ ਕਹਿੰਦੇ ਆ ਬਲੈਕ ਵਾਈਟ, ਕੀ ਬਲੈਕ ਐਂਡ ਵਾਈਟ ਬਣਿਆ ਹੋਇਆ।
ਇਹ ਵੀ ਕੋਈ ਰਾਜ ਨਹੀਂ। ਅੱਜ ਕੱਲ੍ਹ ਇੱਥੇ ਬੈਠਾ ਗੱਦੀ ਨਾਲ ਮੈਚ ਕਰ ਗਿਆ, ਇੱਥੇ ਬੈਠਾ ਚਾਦਰ ਨਾਲ ਮੈਚ ਕਰ ਗਿਆ। ਸਹੀ ਗੱਲ ਆ।
ਵਿਚਾਰਾ ਕਾਲੂ,
ਆਏ ਨਹੀਂ ਅੱਜ ਕਾਲੂ ਖਿੱਚ ਗਿਆ।
ਕਿਉਂ, ਕੀ ਹੋਇਆ?
ਕਾਲੂ ਅੱਜ ਲੜ ਕੇ ਗਿਆ ਵਾ।
ਕਿਉਂ? ਉਹ ਤਾਂ ਰੋਜ਼ ਹੀ ਲੜਦਾ ਯਾਰ।
ਤੈਨੂੰ ਪਤਾ ਤੇਰੀ ਸਹੇਲੀ ਆਈ ਸੀਗੀ ਗੁਰਦੁਆਰੇ, ਮੈਨੂੰ ਕਹਿੰਦੀ ਆਂਟੀ ਸਤਿ ਸ਼੍ਰੀ ਅਕਾਲ। ਮੈਂ ਕਿਹਾ ਸਤਿ ਸ਼੍ਰੀ ਅਕਾਲ।
ਉਹ ਨਹੀਂ ਸੀਗੀ।
ਤੈਨੂੰ ਜ਼ਿਆਦਾ ਪਤਾ, ਮੈਨੂੰ ਮਿਲੀ ਆ, ਉਹਦੀ ਮੰਮੀ ਵੀ ਮਿਲੀ ਆ।
ਹਾਂ, ਕਿਹੜੀ ਵਾਲੀ ਸੀਗੀ?
ਕਿਹੜੀ ਸੀ? ਓਏ ਦੰਗੇ ਕਰਾਏਗਾ ਤੂੰ ਬਲੌਗ ਚ?
ਕਿਹੜੀਆਂ ਸਹੇਲੀਆਂ? ਇੱਕ ਤਾਂ ਮੈਨੂੰ ਪਤਾ, ਹੋਰ ਕਿਹੜੀ
ਬਸ ਉਹੀ ਆ, ਉਹੀ ਆ, ਹਾਂ ਉਹੀ ਆ ਬਸ।
ਹੋਰ? ਤੇ ਫਿਰ ਤਾਂ ਕਿਹੜੀ ਕਿਹੜੀ
ਆ ਸੁਣ ਲੈ, ਸੁਣ ਲੈ, ਤੇਰੀਆਂ ਚੁਗਲੀਆਂ ਕਰਦੇ ਆ।
ਉਹ ਤਾਂ ਮੈਂ ਬਾਅਦ ਚ ਦੱਸੂ, ਵਲੋਗ ਚ ਨਹੀਂ ਦੱਸੂ।
ਅੱਛਾ, ਬਾਅਦ ਚ ਦੱਸੂਗਾ।
ਵਲੌਗ 'ਚ ਨਹੀਂ ਦੱਸਣਾ, ਬਾਕੀਆਂ ਦਾ ਕੀ ਦੇ ਸਹੇਲੀ ਬਾਰੇ ਦੱਸਣਾ ਕਹਿੰਦਾ।
ਦੇਖ ਕਲਾਸ ਚ ਕੰਮ ਬੈਠੀ ਸੀ।
ਕਹਿੰਦੀ ਮੈਨੂੰ ਨਹੀਂ ਆਉਂਦਾ।
ਐਵੇਂ ਨੀ ਬਲੌਗ ਤੇ ਬੋਲੀ ਦਾ ਹੁੰਦਾ ਕੋਈ ਗੱਲਾਂ ਦੇ ਨਿਆਣੇ ਕੁੜੀਆਂ ਨੇ ਕਿਸੇ ਦੀਆਂ ਗੱਲਾਂ ਕਰੀ ਜਾਂਦੇ।
ਆਈ ਕਿਹੜਾ ਨਾਮ ਲੈਤਾ?
ਮੰਮੀ ਤੁਹਾਨੂੰ ਕੀ ਪਤਾ, ਕੁੜੀਆਂ ਹੀ ਤਾਂ ਵਲੌਗ ਭੇਜਦੀਆਂ ਗਾਂ ਦੀਆਂ,
ਕੁੜੀਆਂ ਦਾ ਵਲੌਗ ਦੇਖਦੀ ਆ।
ਕੁੜੀਆਂ ਹੀ ਤਾਂ ਵਲੌਗ ਦੇਖਦੀਆਂ।
ਉਹ ਅੱਜ ਹੱਗ
ਓਏ ਅੱਜ ਹੱਗ ਡਿਆ ਓਏ,
ਹੈਪੀ ਹੱਗ ਲਾ।
ਹੈਪੀ ਹੱਗ ਲੈ।
ਹੈਪੀ ਏ।
ਸਵੇਰ ਦਾ ਪਤਾ ਨਹੀਂ ਕਿੰਨੀ ਵਾਰੀ ਹੱਗ ਲਿਆ ਹੋਣਾ ਇਹਨਾਂ ਨੂੰ, ਹੁਣ ਚੇਤਾ ਆ।
ਨਹੀਂ, ਮੈਂ ਇੱਕ ਵਾਰੀ ਗਿਆ।
ਹਾਏ ਕੁੱਤੇ।
ਅੱਜ ਆਹ ਗੜੇ ਦੀ ਚੰਗੇ ਬਣਾ ਰਹੇ, ਜੱਫੀਆਂ ਪਾ ਰਹੇ।
ਮੈਂ ਪਤਾ ਕਿਹੜਾ ਡੇ ਮਨਾਉਣਾ ਸਾਰਿਆਂ ਨਾਲ?
ਮੈਨੂੰ ਪਤਾ ਕੀ ਲੱਗਿਆ?
ਸਲੈਪ ਡੇ।
ਮੈਨੂੰ ਪਤਾ ਕੀ ਲੱਗਿਆ?
ਉਹ ਆਂਟੀ।
ਜਿੱਦੇ ਸਲੈਪ ਡੇ ਹੋਣਾ ਉਹਦੇ ਸਾਰੇ ਇਕੱਠੇ ਹੋ ਜਾਓ ਬਸ, ਉਹਦੇ ਮੈਂ ਮਨਾਉਣਾ ਵਾ। ਤੁਹਾਡੇ ਘਸੁੰਨ ਨਹੀਂ ਛੱਡਣੇ। ਉਹ ਸੱਚ 14 ਤਰੀਕ ਕੱਲ ਨੂੰ ਆ, ਪਰਸੋਂ ਨੂੰ? ਪਰਸੋਂ ਲਈ ਰੈੱਡ ਕੱਪੜੇ ਲੱਭ ਲਓ ਸਾਰੇ ਜਣੇ।
ਕਿਉਂ?
ਕੇਕ ਕੱਟਾਂਗੇ ਪਰਸੋਂ ਨੂੰ।
ਕੇਕ?
ਹਾਂ।
ਰੈੱਡ ਕੱਪੜੇ?
ਮੈਨੂੰ ਰੈੱਡ ਵੈਲਵਟ ਵਿੱਚ ਲੱਗਦੀ ਹੈ ਰੈੱਡ ਵੈਲਵਟ।
100 ਰੁਪਇਆ ਲੈ ਕੇ ਆਈ। ਅੱਛਾ, 100 ਰੁਪਇਆ ਮੋਟਾ ਉਹ ਲਿਆਊਗਾ, 150 ਰੁਪਇਆ ਅਮਰ ਲਿਆਉਣਾ, 150 ਤੂੰ ਲੈ, 150 ਮੈਂ ਪਾਉਂਗੀ।
ਉਹ ਤਾਂ ਲੈ ਆਵਾਂਗੇ ਲਾਲ ਕੱਪੜੇ।
ਕਿੰਨੇ ਹੋ ਗਏ?
ਉਹ ਦਿਲ ਵਾਲਾ ਰੈੱਡ ਕੇਕ ਇਦਾਂ ਜਿਹੜਾ ਹੁੰਦਾ।
450।
Red velvet.
ਬਸ 450 ਦਾ ਕੇਕ ਆ ਜਾਣਾ।
ਮੈਨੂੰ ਰੈੱਡ ਵਿੱਚ ਲੱਗਦੀ ਹੈ ਰੈੱਡ ਵੈਲਵਟ।
2 ਮਿੰਟ ਯਾਰ, ਇਹ ਛਪਰੀ ਰੰਗ ਪਾਉਂਦੀ ਨਹੀਂ, ਲਾਲ ਰੰਗ ਹੈ ਹੀ ਨਹੀਂ ਕਿਸੇ ਕੋਲ।
ਇਹ ਪਲਾਨ ਉਹਦਾ ਵਾ,
ਕਾਲੂ ਕਾਲੂ
ਚੂਚੂ ਦਾ।
ਕਾਲੂ ਦਾ।
ਹਾਂ, ਕਾਲੂ ਮੈਂ ਨਾ ਕੋਈ ਕਾਗਜ਼ ਦਾ ਵੀ ਕਰ ਰਿਹਾ ਸੀ ਬਣਾ ਲਾਲ ਰੰਗ ਦੇ ਕਾਗਜ਼ ਦਾ।
ਉਹ ਗਿਫਟ ਬਣਾ ਰਹੇ।
ਉਹ ਗਿਫਟ ਬਣਾ ਰਿਹਾ ਵਾ।
ਆਪਾਂ ਵੀ ਕੁਛ ਕਰੀਏ ਯਾਰ।
ਸਾਰੇ ਜਣਿਆਂ ਨੇ ਗਿਫਟ ਲਿਆ ਕੇ ਮੈਨੂੰ ਦੇਣੇ ਆ।
ਚੂਚੂ ਦੀ ਭੈਣ ਲਈਏ।
ਆ
ਓਏ ਮਤਲਬ ਉਹ ਯਾਰ ਸਮਝੇ ਨਹੀਂ, ਚੂਚੂ ਦੀ ਭੈਣ।
ਆਹੋ ਆਹੋ ਆਹੋ, ਛੋਟੀ ਜਠਾਣੀ। ਅਸੀਂ ਛੋਟੀ ਜਠਾਣੀ ਰੱਖੀ ਹੋਈ ਹੈ।
ਉਹ ਵੱਡੀ ਆ।
ਵੱਡੀ ਜਠਾਣੀ ਹੈ।
ਆਹੋ।
ਅੱਛਾ, ਇੱਕ ਬੀਬੀ ਪ੍ਰਧਾਨ ਆ।
ਬੀਬੀ ਪ੍ਰਧਾਨ ਕੌਣ?
ਉਹ ਕੱਲ ਆਈ ਸੀਗੀ ਵਲੌਗ 'ਚ। ਆਈ ਨਹੀਂ ਸੀ, ਮਤਲਬ ਗੱਲ ਹੀ ਆਈ ਸੀ।
ਤੁਹਾਨੂੰ ਇੱਕ ਗੱਲ ਕਹਾਂ, ਚੂਚੂ ਦੀ ਆਵਾਜ਼ ਆ ਗਈ ਆ।
ਬਸ ਜਿਹੜਾ ਧਿਆਨ ਨਾਲ ਸੁਣਦਾ ਉਹਨੂੰ ਹੀ ਸੁਣਦੀ ਆ।
ਬਸ ਉਹ ਵੀ ਇਹ ਪਹਿਲਾਂ ਬੋਲਦਾ ਨਾਮ ਲੈ ਕੇ, ਓਏ ਇੱਧਰ ਆ, ਠੀਕ ਆ, ਤੇ ਉਸ ਤੋਂ ਬਾਅਦ ਉਹਦੀ ਅੱਗੋਂ ਆਵਾਜ਼ ਆਉਂਦੀ ਆ।
ਕੀ ਕਹਿੰਦੀ?
ਜਦੋਂ ਫੋਨ ਲੱਭਦਾ ਫੋਨ ਕੋਈ।
ਉਹ ਵੀ ਅੱਗੋਂ ਕਹਿੰਦੀ ਹੈ ਨਹੀਂ ਮੇਰੇ ਕੋਲ। ਮੈਂ ਦੇਖ ਲਓ, ਮੈਂ ਦੇਖ ਲਿਆ।
ਉਹ ਸਾਂਗਾ ਬਦਲ ਹੁੰਦੀ ਸਾਰਾ।
ਮੈਂ ਟੈਬ ਚ ਉੱਤੇ ਦੇਖਦਾ ਹੁੰਦਾ ਨਾ ਵੱਡੀ, ਉੱਤੇ ਵੀ ਆਵਾਜ਼ ਜਾਈ ਜਾਈ ਆਉਂਦੀ ਆ।
ਘੈਂਟ ਆ।
ਨਾਨੀ ਚੂਚੂ ਸਹੀ ਹੈ, ਸੋਹਣੀ ਹੈ, ਘੈਂਟ।
ਰੌਣਕੀ ਰਾਮ ਆ ਸਾਡਾ,
ਕੰਮ ਸੋਹਣੇ ਹੋਣੇ ਚਾਹੀਦੇ ਨੇ, ਸੋਹਣੇ ਨਹੀਂ ਦੇਖੀਦੇ ਹੁੰਦੇ ਗੇ,
ਸ਼ਕਲ ਤੋਂ ਕੀ ਹੈ।
ਸੁਣ ਲਓ ਗਾਇਸ, ਸੁਣ ਲਓ।
ਕੰਮ ਸੋਹਣੇ ਹੋਣੇ ਚਾਹੀਦੇ ਨੇ ਕੁੜੀਆਂ ਦੇ।
ਨਾਨੀ ਇਹਨੇ ਵੀ ਕਹਿ ਦੋ ਕਾਲੇ ਰੰਗ ਵਾਲੀ ਗੱਲ।
ਕਾਲੇ ਦੇ ਲਵਾ ਦੀ ਸ਼ਕੀਨ ਕੁੜੀ।
ਹੈ
ਰੌਣਕੀ ਹੈ ਸਾਡਾ ਚੂਚੂ।
ਇਹ ਤੂੰ ਆਏ ਨਾ ਕਿਹਾ ਕਰ ਵੀ ਮੈਂ ਕਾਲਾ ਵਾਂ, ਮੈਂ ਕਾਲਾ ਵਾਂ।
ਮੈਂ ਤਾਂ ਕਹੀ ਨੀ, ਮੈਂ ਸਾਫ ਲਾਣ।
ਤੂੰ ਕਹਿਣਾ ਕਿ ਮੈਂ ਕਾਲਾ ਵਾਂ, ਮੈਂ ਕਾਲਾ ਤਾਂ ਨਹੀਂ ਗਾ, ਮੈਂ ਕਾਲਾ ਤਾਂ ਨਹੀਂ ਗਾ, ਤੇ ਫਿਰ
ਕਹਿੰਦਾ ਨਾ ਨਾਨੀ, ਕਹਿੰਦਾ ਨਾ।
ਗਾਇਸ, ਮੈਂ ਗੋਰਾ ਰਿਹਾ ਕਿ ਕਾਲਾ?
ਅੱਛਾ, ਸੁਣਦੇ ਹੁੰਦੇ ਮੇਰੇ ਵਲੋਗ, ਮੈਂ ਤਾਂ ਮੇਰੇ ਉਹ ਕਹਿ ਰਿਹਾ ਉੱਤੇ।
ਨਾ
ਮੈਂ ਸੁਣਦੀ ਹੁੰਦੀ ਆ।
ਗਾਇਸ, ਫੋਲੋ ਕਰੋ ਛੇਤੀ ਛੇਤੀ, ਨਾਨੀ ਨੂੰ ਫੋਨ ਲੈ ਕੇ ਦੇਈਏ।
ਆਹੋ, ਫੋਲੋ ਕਰੋ, ਲਾਈਕ ਕਰੋ, ਕਮੈਂਟ ਕਰੋ।
ਉਹ ਦੂਜਾ ਤੂੰ ਕਾਲਾ ਨਾ
ਸ਼ੇਅਰ ਕਰੋ।
ਹਾਂਜੀ,
ਕਿਹਾ ਕਰ, ਕਾਲਾ ਰੰਗ ਤਾਂ ਮੁੰਡਿਆਂ ਦਾ ਸੋਹਣਾ ਲੱਗਦਾ ਹੁੰਦਾ ਵਾ।
ਮੁੰਡੇ ਤਾਂ ਜੱਟਾਂ ਦੇ ਮੁੰਡੇ ਤਾਂ ਪੱਕੇ ਜਿਹੇ ਲੱਗਦੇ, ਸੋਹਣੇ ਲੱਗਦੇ।
ਆਏ
ਕਿਉਂਕਿ ਫੀਮ ਵੀ ਕਾਲੇ ਰੰਗ ਦੀ ਹੁੰਦੀ ਆ।
ਲੈ ਵੇ, ਇਹਦਾ ਫੀਮ ਤੇ ਹੀ ਰਹਿੰਦਾ
ਇਹਦਾ ਇਹ ਬੰਦਾ ਹੀ ਅਮਲੀ ਆ, ਇਹਨੂੰ ਹੋਰ ਕੁਛ ਸੁੱਝਦਾ ਨਹੀਂ।
ਡਰਗਰ।
ਤੇ
ਹੁਣ ਤੇਰੀ ਹੱਗ ਡੇ ਮੁੱਕਿਆ ਨਹੀਂ ਤੇਰਾ, ਉੱਠ ਖੜ, ਵਿਚਾਰੇ ਨੂੰ ਲਤੜੀ ਜਾਂਦਾ ਵਾ।
ਮੁੰਡੇ ਨੇ।
ਨਾ ਨਾ ਨਾ, ਇੱਦਾਂ ਇਹ ਤਾਂ ਸਕੂਲੇ ਵੀ ਇੱਦਾਂ ਹੀ ਰਹਿੰਦੀ ਆ।
ਸਕੂਲੇ ਵੀ ਆਈ ਹੁੰਦਾ।
ਮੰਨੋ ਕਿ ਸਕੂਲੇ ਟੇਬਲ 'ਤੇ ਇੱਦਾਂ ਪੈ ਜਾਂਦਾ,
ਹਾਂ,
ਅਸੀਂ ਦੋ ਜਣ ਤਾਂ ਬਹਿੰਦੇ ਆ ਹੁੰਦੇ ਸੀ।
ਤੁਹਾਡਾ ਟੀਚਰ ਹੀ ਵਧੀਆ ਵਾ।
ਇਕੱਠੀ ਪੈ ਜਾਂਦੇ ਆ। ਟੀਚਰ ਟੂਚਰ ਕੋਈ ਨਹੀਂ ਵਧੀਆ, ਟੀਚਰ ਨੇ ਅਸੀਂ ਬਣਾ ਕੇ ਰੱਖੀ ਹੋਈ ਆ, ਹਨਾ ਜੀ?
ਇੱਕ ਮੈਂ
ਟੀਚਰਾਂ ਨਾਲ ਤਾਂ ਇਹ ਉਹ ਕੁਛ ਕਰਦੇ ਆ, ਮੈਂ ਕਹਿੰਦੀ ਜਿਹੜਾ ਨਾ ਕਰਨਾ ਹੋਵੇ। ਇੱਕ ਦਿਨ
ਸਾਡੇ ਇੱਕ ਸਕੂਲ 'ਚ ਹੁੰਦਾ ਸੀਗਾ, ਟੀਚਰ ਹੁੰਦੇ ਸੀਗੇ।
ਹਾਂਜੀ,
ਸਾਡੇ ਸਕੂਲ 'ਚ ਟੀਚਰ ਹੁੰਦਾ ਸੀ, ਇੱਕ ਟੀਚਰ ਹੁੰਦਾ ਸੀਗਾ, ਉਹਨੇ ਉਹ ਟੀਚਰ ਸੀ, ਉਹ 12ਵੀਂ ਕਲਾਸ 'ਚ ਪੜ੍ਹਦਾ ਹੁੰਦਾ ਸੀਗਾ, ਉਹਨੇ ਉਹਦੇ ਨਾਲ ਵਿਆਹ ਕਰਵਾ ਲਿਆ।
ਬਿਨੂ ਢਿੱਲੋਂ ਕਲੈਪਿੰਗ। ਆ ਦੇਖ, ਹਾਂ ਤੂੰ ਇਹਦੇ ਨਾਲ ਕਰਾਉਣਾ,
ਓਏ ਮੈਂ ਨਹੀਂ ਕਰਾਉਣਾ ਕਰਨਾ।
ਉਹਦੇ ਚੂਚੂ ਨਾਲ ਕਰਾਉਣਾ।
ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀਏ, ਰੱਬ ਸਾਡੇ ਜੇ ਬਣਾਏ ਕਿੰਨੇ ਹੋਰ ਕਿੰਨੇ ਹੋਰ ਕਿੰਨੇ ਹੋਰ ਕਿੰਨੇ ਹੋਰ।
ਇੱਕ 2 ਮਿੰਟ ਹੈ ਆਂਟੀ। ਉਹ ਬਸ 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 ਬਸ, ਉਹ ਬਸ।
ਸਾਹ ਤਾਂ ਚੜੀ ਜਾਂਦਾ ਤੇਰੇ, ਬਸ ਮੁੜਿਆ ਮੁੜਿਆ ਮੁੜਿਆ।
ਮੈਂ ਤੇਰੀ ਗੱਲ ਕਰਨਾ ਚਾਹੁੰਦਾ। ਕੱਲ ਕੀ ਹੈ?
ਇਹਨੇ ਥੁੱਕ ਦੇਣਾ, ਪਰੇ ਕਰ ਲਾ
ਪਤਾ ਮੇਰੇ ਇੱਕ ਵਾਰ ਪਤਾ ਕੀ ਹੈ, ਅਸੀਂ ਐ ਕੁਝ
ਨਾ ਚੁੱਕੀਦਾ ਨਹੀਂ ਹੁੰਦਾ।
ਜਾਂ ਪੱਦ ਮਾਰ ਦੂਗਾ।
ਕੀਤਾ, ਅਸੀਂ ਕਿਹਾ ਇਹ ਕਿਹਾ ਸੁੰਗੇ ਨੂੰ
ਓਏ
ਕੱਲ ਜਦੋਂ ਮੈਂ ਕੱਲ ਉਹ ਪਰਸੋਂ ਮੈਂ ਕਾਲੂ ਦੇ ਹੱਥ ਤੇ ਪੱਗ ਮਾਰਿਆ ਸਕੂਲ ਕਲਾਸ 'ਚ ਹੀ ਮਾਰਿਆ ਸੀਗਾ।
ਆਏ ਓਏ ਗੰਦਾ।
ਐਸਐਸ ਦੇ ਟੈਸਟ ਨਾ ਮੈਂ ਕਾਲੂ ਅੱਗੇ, ਮੈਂ ਕਾਲੂ ਉੱਠ ਕਰੀ ਕਹਿੰਦਾ ਲੈ ਮੈਂ
ਕਹਿੰਦਾ ਪੂਈ ਮਾਰ ਦਿੰਦਾ। ਕੱਲ ਕਾਲੂ ਮੈਨੂੰ ਆ ਕੇ ਕਹਿੰਦਾ ਆਂਟੀ ਇਹ ਮੇਰੇ ਹੱਥ ਤੇ ਪੂਈ ਮਾਰ ਦਿੰਦਾ।
ਬੜਾ ਮੈਂ ਹਨਾ ਕਾਲੂ ਕਹਿੰਦਾ ਚੱਲ ਹੁਣ ਲਿਬੜ ਤਾਂ ਗਿਆ, ਉਹਨਾਂ ਦੇ ਮੂੰਹ ਤੇ ਐਂ ਕਰਤਾ ਉਹਨੇ ਜਾ ਕੇ।
ਹਰਮਨ ਕਹਿੰਦਾ ਓਏ ਤੂੰ ਮੇਰੇ ਮੂੰਹ ਤੇ ਉਹੀ ਹੱਥ ਲਾਇਆ ਸੀ, ਸੀ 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 ਗੰਦਾ। ਇੱਥੇ ਆ ਕੱਲ ਕਰੀ ਜਾਵੇ ਬੈਠਾ,
ਕੱਲ ਇੱਕ ਦਿਨ ਗਿੰਨੀ
ਉਹਨੂੰ ਵਿਚਾਰੇ ਨੂੰ ਫੀਲ ਹੁੰਦਾ ਹੋਣਾ ਨਾ।
ਉਹਨੂੰ ਉਦੋਂ ਚੇਤਾ ਆਇਆ
ਗਿੰਨੀ ਤੇ ਮੈਂ ਯਾਰ ਮੈਂ ਗਿੰਨੀ ਦਾ ਤੂੰ ਕਿਸ ਸੀਗਾ
ਆਹੋ
ਉਹ ਅੱਜ ਕੱਲ੍ਹ ਨਹੀਂ ਆਏਗਾ।
ਬਲੌਗ ਦੇਖਣਾ ਇਹਨੇ।
ਇੱਕ ਵਾਰ ਪਤਾ ਕੀ ਹੈ, ਮੈਂ ਤੇ ਅਮਨ ਨਾ ਚੈਨ ਲਾਉਂਦੇ ਹੁੰਦੇ ਹਾਂ, ਸਾਡੀ ਸਕੂਲ ਦੀ ਟੂਟੀ ਆ, ਉਹ ਟੂਟੀ ਵਾਂਗੂ ਆਨ ਹੋ ਜਾਂਦੀ, ਜਿੱਦਾਂ ਕਈ ਨਾਪਣੀ ਪੈਂਦੀ ਆ, ਉਹ ਆਨ ਕਰਕੇ ਨਾ ਚੱਲਦੀ ਰਹਿੰਦੀ ਆ। ਅਸੀਂ ਸਾਰਿਆਂ ਚੈਨ ਲਾਉਂਦੇ ਆ, ਉਹਨੇ ਵੀ ਨਾਲ ਦੀ ਨਾਲ ਪੀ ਜਾਣਾ। ਉਹਨੇ ਪਤਾ ਐ ਕਿਦਾਂ ਮੈਂ ਧੁੱਪਤਾ, ਉਹ ਪਾਣੀ ਪੀ ਗਿਆ,
ਹਾਏ ਹਾਏ ਗੰਦਾ, ਹਾਏ ਹਾਏ
ਕਰ ਲਈ ਕੀਤੀ ਹੈ ਨਾ ਵਿੱਚ ਇਹਦਾ ਹਾਸਾ ਨਿਕਲ ਗਿਆ।
ਉਹ ਪੀ ਗਿਆ।
ਮੈਂ ਕੋਲੇ ਖੜਾ, ਮੈਂ ਕਿਹਾ ਚੱਲ ਮੁੜ ਚੱਲ
ਹਾਏ, ਆ ਨਹੀਂ ਧੋਖਾ ਨਹੀਂ ਕਰਨਾ ਹੁੰਦਾ ਗਾ।
ਪਰ ਪਰ ਕਰ
ਕਹਿੰਦੇ
ਅਰੇ ਹਾਏ ਹਾਏ ਗੰਦੇ।
ਉਹ ਸਾਲਾ ਚੈਨ ਚ ਲੱਗਾ ਹੋਇਆ ਸੀ ਨਾ।
ਗੱਲ ਸੁਣੋ ਮੇਰੀ, ਇੱਕ ਝੂਠ ਝੂਠ, ਜੇ ਇੱਕ ਝੂਠ ਬੋਲਾਂਗੇ ਨਾ ਤੇ 100 ਝੂਠ ਬੋਲਣਾ ਪਊਗਾ, ਸਮਝ ਗਏ?
ਸੁਣੋ
ਤੇ ਝੂਠ ਦੇਣੀ ਅਗਲੇ ਨੂੰ ਦੱਸ ਕੇ ਦਵਾ ਵੀ ਮੇਰੀ ਝੂਠੀ ਇਹ ਚੀਜ਼ ਖਾਣੀ ਆ।
ਵੈਸੇ ਵੀ ਨਾਨੀ ਉਹ ਖਾਂਦੇ ਹੀ ਰਹਿੰਦੇ ਸਾਡੇ।
ਮੇਰੇ ਜੂਠੀਆਂ ਖਾਣੀ ਹੈ, ਮੇਰੇ ਜੂਠਾ ਖਾਣਾ। ਮੈਂ ਬਲੌਗ 'ਚ ਦੇਖਿਆ ਧਿਆਨ ਨਾਲ,
ਉਹਨੂੰ ਵੀ ਦੇ, ਇਹਨੂੰ ਵੀ ਦੇ ਦੇ ਖਾਣ ਨੂੰ।
ਬਲੌਗ 'ਚ ਉਹਦਾ ਤੈਨੂੰ ਪਤਾ ਕੀ ਹੋਇਆ?
ਔਰ ਇਹ ਤਾਂ ਚੂਚੂ ਐ ਤਾਂ ਨੂੰ ਮਾਰਦਾ, ਰੀਤੇ ਨੇ ਛੱਤ ਨਾਲ ਮਾਰ ਮਾਰ ਕੇ ਉਹਦੇ ਮਿੱਠਾ ਲਾਇਆ।
ਮੈਂ ਐ ਕੀਤਾ,
ਦੇਖੋ ਛੱਤ ਨਾਲ, ਆਹ ਦੇਖ, ਇਹ ਦਿਖਾਵਾਂ ਕਿੱਥੇ ਮਿੱਠਾ ਲਾਇਆ ਅੰਗੂਰਾਂ ਦਾ।
ਮੈਂ ਡੰਡੀ ਮੈਂ ਐ ਕੀਤਾ, ਐ ਡੰਡੀ
ਇਹ ਆ ਦੇਖੋ, ਆ ਆ ਨਾ, ਆ ਜਿਹੜਾ ਦਾਗ ਦਿੰਦਾ ਵਾ ਇਹ ਮਿੱਠੇ ਦਾ ਵਾ। ਹੁਣ
ਮਿੱਠਾ ਉਹਦਾ ਰੀਦਾ ਹੱਥ ਪਹੁੰਚ ਗਿਆ ਉੱਤੇ।
ਰੀਤ ਇਹਨਾਂ ਨੇ ਥੱਲਿਓਂ ਆਏ ਛੱਤ ਨਾਲ ਮਾਰ ਮਾਰ ਕੇ ਆਏ ਮੂੰਹ ਚ ਪਾਉਂਦੇ ਸੀਗੇ ਅੰਗੂਰ।
ਕਦੋਂ?
ਆ ਹੁਣ ਚੂਚੂ ਨੇ ਐ ਕਰਕੇ ਮੂੰਹ ਚ ਮਾਰਿਆ, ਉਹਦੇ ਤਾਂ ਪੈ ਗਿਆ। ਰੀਤ ਨੇ ਮਾਰਿਆ ਛੱਤ 'ਚ ਵੱਜਿਆ, ਉਹਦਾ ਜੂਸ ਹੀ ਕੱਢਤਾ।
ਆਪਾਂ ਵੀ ਕਰਦੇ ਆਂ।
ਹੁਣ ਤਾਂ ਭਰਾਵਾ ਇੱਕ ਵਾਰ ਠੀਕ, ਇੱਕ ਵਾਰ ਠੀਕ
ਆਹ ਦੇਖ ਲਾ, ਆਹ ਦੇਖ
ਸੰਗ ਚ ਉਂਗਲੀ ਪਾਤੀ, ਪਾਗਲ ਜਿਹਾ। ਓਏ ਜਾ ਓਏ।
ਕੁੱਤਾ
ਉਂਗਲੀ ਪਾਤੀ।
ਐ ਜਿਹਾ ਕੁਛ ਕਰਦੇ ਆ ਸਾਰੀ ਦਿਹਾੜੀ। ਦੇ ਲੋ
ਗਾਂ ਤੱਕ ਲੈ ਗਿਆ ਉਂਗਲਾਂ।
ਹਾਂ
ਆ ਜਗ੍ਹਾ ਹੱਥ ਹੀ ਪਾਤਾ ਉਹਦੇ ਸੰਗ 'ਚ।
ਆ ਨਾ ਹੋਵੇ ਹਲਕ ਚ ਕੱਢ ਕੇ ਲੰਗਰ ਦੀ ਰੋਟੀਆਂ ਕੱਢ ਲਈ ਹੋਵੇ।
ਹਾਏ ਹਾਏ ਗੰਦਾ। ਆ ਇੱਥੇ ਅੰਗੂਰ ਡਿੱਗਿਆ ਕਿਤੇ?
ਆ ਨਹੀਂ, ਥੱਲੇ ਡਿੱਗਿਆ ਵਾ, ਆਹ
ਨਹੀਂ
ਹੋ ਗਿਆ ਲੱਤਾਂ ਨਹੀਂ ਹੋਈ ਚੱਕ ਕੇ ਆ।
ਚੱਕ ਦੇ ਪਰ।
ਮੈਦ ਨਾ ਦਿਓ, ਉਹਦਾ ਜੂਸ ਜਿਹਾ ਨਾ ਇੱਥੇ ਕੱਢ ਦਿਓ, ਫਿਰ ਮਿੱਠਾ ਮਿੱਠਾ ਹੋਊਗਾ।
ਨਹੀਂ ਕਰਦੇ।
ਓਏ
ਮੇਰੀ ਚੁੰਨੀ ਚੱਕ ਦੇ ਮਾਮਾ, ਚੁੰਨੀ ਤਾਂ ਨਾ ਬਹਿ ਜੀ ਕਿਤੇ, ਅੰਗੂਰ ਦਾ ਜੂਸ ਜਿਹਾ ਲਾ ਦੇ ਇਹਨੂੰ।
ਮੇਰੇ ਵੱਲੋਂ ਬਲੈਂਡਨ ਟੈਂਡਨ
ਰਿਟਰਨ ਗਿਫਟ ਚੱਲ ਰੱਖ।
ਦੇਖ ਲੈ।
ਪਹਿਲਾਂ ਹੀ ਕਿਉਂ ਰਿਵੀਲ ਕਰੀ ਜਾਂਦੇ ਹੋ? ਇਹ ਤਾਂ ਦੇਣਾ ਮੈਂ ਬਲਾਈਂਡ ਅਟੈਂਡੈਂਟ ਤੇ।
ਇਹਦਾ ਮੈਂ ਦਿਖਾਤਾ ਆਪ ਜਿਹੜਾ ਉਦੋਂ ਲੈ ਜਾਂਦਾ ਸੀ ਅਸਮਾਨ, ਜਿਹੜਾ ਚੂਚੂ ਲੈ ਗਿਆ ਸੀ ਡੱਬਾ ਮੇਰਾ
ਯਾ ਯਾ
ਦੇ ਤਾਲੀ
ਦੇਖਿਆ ਗਿਫਟ ਮੰਨਦਾ ਸਕੀਮ ਨੂੰ।
ਸੀਰਾ ਕੋਕਾ।
ਆਪਾਂ 14 ਤਰੀਕ ਨੂੰ ਬਲਾਈਂਡ ਅਟੈਂਡੈਂਟ ਡੇ ਮਨਾਉਣਾ।
ਮੈਂ ਤਾਂ ਨਾਮ ਹੀ ਨਹੀਂ ਲੈਣਾ ਹੁੰਦਾ।
ਸਾਨੂੰ ਕਿਹੜਾ ਆਉਂਦਾ ਸੀ ਵੀ ਤਾਂ ਹੀ ਬਲਾਈਂਡ ਅਟੈਂਡੈਂਟ ਡੇ ਕਹਿੰਦੇ ਆ।
ਹੈਗਾ ਤਾਂ ਵੈਸੇ।
ਆਜ ਦਾ ਦਿਨ
ਆਸ਼ਕਾਂ ਦਾ ਦਿਨ, ਆਸ਼ਕਾਂ ਦੇ ਨਰਾਤੇ, ਲਾਸਟ ਨਰਾਤਾ ਉਹਦੇ। ਬੇ ਹਲਕ ਕਾਹਤੋਂ ਗਿਆ ਤੂੰ?
ਕੀ ਹੋ ਗਿਆ? ਚੈਨ ਨਹੀਂ ਉਹ ਸਾਡਾ, ਨਹੀਂ ਨਹੀਂ, ਉਹ ਇੱਕ ਨਾ ਸਾਡਾ ਚੈਲੰਜ ਸੀਗਾ, ਦੌੜ ਕੇ ਖਾਣਾ ਹੁੰਦਾ ਵਾ, ਇਹਦੇ ਉੱਤੇ ਜਿੱਤ ਜੂਗਾ।
ਆ ਦੇਖ ਲੈ ਇੱਧਰ ਚੈਲੰਜ ਚੱਲ ਰਿਹਾ, ਚੈਲੰਜ। ਆਹੋ ਨਹੀਂ ਹੁਣ ਕਾਹਤੋਂ ਮਸ਼ੀਨ ਰੁਕ ਗਈ?
ਇਹ ਮੈਡਮ ਨੂੰ ਕਹਿੰਦਾ, ਮੈਮ ਜੀ
ਭਰ ਗਈ, ਰੁਕ ਬਾਹਰ ਨਾ ਕੱਢਦੀ ਜੂਸ ਜਾ, ਮਸ਼ੀਨ ਹੀ ਲੱਗ ਗਈ ਆ ਤਾਂ ਅੰਗੂਰਾਂ ਦਾ ਜੂਸ ਕੱਢ।
ਕਹਿੰਦਾ ਮਨਵੀਰ ਨੂੰ ਰੋਕ।
ਆ ਦੇਖ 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 ਦੇਖ, ਆਹ ਗੰਦਾ, ਆ ਦੇ ਲੈ ਕੱਢਤਾ ਨਾ ਜੂਸ
ਉਹ ਮੈਂ ਇਹਦੀ ਗੱਲਾਂ ਵਿੱਚ ਖਾਤੀਆਂ।
ਕੁੱਤਾ।
ਦੋਸਤ ਮੋਟਾ ਵੀ ਆਪਣਾ ਘਰੇ ਚਲ ਗਿਆ ਵਾ ਤੇ ਮੰਮੀ ਸਾਡੇ ਇੱਥੇ ਬੈਠੇ ਹੋਏ, ਨਾਨੀ ਸਾਡੇ, ਨਾਨੀ ਵੀ ਉੱਥੇ ਬੈਠੇ ਹਿਲਦੇ ਜੁਲਦੇ।
ਮੰਮੀ ਤਾਂ ਉੱਥੇ ਹੀ ਬੈਠੀ ਹੋਈ ਆ,
ਦੋਸਤ
ਅਸੀਂ ਚੁਗਲੀਆਂ ਕਰਦੇ ਆ ਗਾਇਸ।
ਉਹ ਚੁਗਲਖੋਰ ਨੇ, ਚੁਗਲੀਆਂ ਕਰਦੇ ਸੀ, ਚੁਗਲੀਆਂ ਹੀ ਕਰਦੇ।
ਇਹ ਤਾਂ ਕੋਈ ਨਹੀਂ ਚੁਗਲੀਆਂ ਕਰਦੇ
ਮੈਂ ਸੁਣ ਲਿਆ ਵਾ।
ਸੱਚਾਈ ਹੈ।
ਸੱਚਾਈ ਕਿ ਚੁਗਲੀਆਂ ਹੀ ਹੁੰਦੀਆਂ, ਮੂੰਹ ਤੇ ਕਿਆ ਕਰੋ ਸਾਰਿਆਂ ਦੇ।
ਮੂੰਹ ਤੇ ਕਿਆ ਕਰੋ, ਇਹ ਤਾਂ ਨੀ ਚੁਗਲੀ ਕਰਨ ਦਿੰਦਾ, ਕਹੂਗਾ ਅਗਲੇ ਦੇ ਮੂੰਹ ਤੇ ਬੋਲੋ। ਚਲੋ ਬੋਲ ਦਾਂਗੇ, ਅਗਲਾ ਮੂੰਹ ਤੇ ਆਵੇ ਤਾਂ ਸਹੀ। ਆ ਜਾਓ ਮੂੰਹ ਤੇ ਆ ਜਾਓ, ਜਿਹਨੇ ਸੁਣਨੀ ਆ ਅੱਜ।
ਆਜੋ ਆਜੋ, ਮੂੰਹ ਤੇ ਆਜੋ, ਹਗੜੇ ਮਨਾਵਾਂਗੇ।
ਹਗੜੇ ਬਸ।
ਓਏ ਉਹ ਆਇਆ ਨਹੀਂ ਅੱਜ ਅਮਰ ਸਿੰਘ ਤੁਹਾਡਾ।
ਅਮਰ
ਅਮਰ ਮੰਮੀ ਮਿਸ ਕਰਦੀ, ਆ ਜਾ।
ਗਿਆ ਹੋਇਆ ਹੁਣ ਟੱਟੀ ਖਾਣ।
ਕਿੱਥੇ ਗਿਆ? ਚੱਲ ਹੱਗੜੇ ਮਨਾਉਣ ਗਿਆ।
ਹਾਂ ਤਾਂ
ਚੱਲ ਯਾਰ ਠੀਕ ਆ, ਰੋਟੀਆਂ ਪਕਾ ਲਈਏ, ਖਾ ਲਈਏ ਗਾਈਜ਼। ਤੇ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਆਂ ਐਂਡ, ਤੇ ਹੁਣ ਮਿਲਾਂਗੇ ਨੈਕਸਟ ਵਲੌਗ 'ਚ। ਅੱਜ ਪ੍ਰੈਂਕ ਕੋਈ ਕੀਤਾ ਨਹੀਂ ਕਿਉਂਕਿ ਮੰਮੀ ਨੂੰ ਅਸੀਂ ਲੈ ਕੇ ਗਏ ਸੀ ਹਸਪੀਟਲ, ਤੇ ਹਸਪੀਟਲ ਤੋਂ ਅਸੀਂ ਕੀ ਕਰਾ ਕੇ ਆਏ ਆ? ਕੀ ਕਰਾਇਆ ਸੀ?
ਇੱਕੋ।
ਇੱਕੋ ਤਾਂ ਦੱਸਤਾ ਤੁਹਾਨੂੰ ਵੀ ਮੰਮੀ ਚ ਈਗੋ ਆ ਗਈ ਸੀ, ਫਿਰ ਸਾਨੂੰ ਇੱਕੋ ਕਰਾਉਣੀ ਪਈ। ਤੇ ਚਲੋ ਠੀਕ ਹੈ guys, okay bye, see you, tata, ਮਿਲਦੇ ਨੈਕਸਟ ਵਲੌਗ 'ਚ। ਤੇ ਸਾਰੇ ਜਣੇ ਲਾਈਕ ਕਮੈਂਟ ਸ਼ੇਅਰ ਕਰਕੇ ਜਾਇਓ, ਠੀਕ ਹੈ? Bye bye.